ਕਲਯੁਗ ਦਾ ਅੰਤ, ਸਤਯੁਗ ਦੀ ਸ਼ੁਰੂਆਤ ਹੋਣੀ ਹੈ, ਪਤਾ ਨਹੀਂ ਨਹੀਂ ਹੋਣੀ ਹੈ, ਪਰ ਜੋ ਸ਼ੁਰੂ ਹੋ ਚੁੱਕਿਆ ਹੈ, ਬਹੁਤ ਹੀ ਖਤਰਨਾਕ ਮੰਜ਼ਰ ਨੇ ਇਹ। ਤੂਫਾਨ, ਹਨੇਰੀਆਂ, ਮੀਂਹ, ਗੜੇਮਾਰੀ, ਅੱਗਾਂ ਲੱਗਣੀਆਂ, ਇਹ ਕਿਸੇ ਨਾ ਕਿਸੇ ਚੀਜ਼ ਦਾ ਸੰਕੇਤ ਤਾਂ ਜ਼ਰੂਰ ਹੁੰਦੀਆਂ ਨੇ। ਇੰਨਾ ਭਾਰੀ ਨੁਕਸਾਨ ਆਪਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਨਹੀਂ ਦੇਖਿਆ ਹੈ, ਜੋ ਕਿ ਆਹ ਦੋ ਦਿਨਾਂ ਦੇ ਵਿੱਚ ਵਿੱਚ ਹੋਇਆ ਹੈ। ਕਿਸੇ ਵੀ ਤਰ੍ਹਾਂ ਦਾ ਨਾ ਕੋਈ ਵੀ ਦਰਖਤ ਜਿਹੜੇ ਕਿ ਪੁਰਾਣੀਆਂ ਸਦੀਆਂ ਦੇ ਵੀ ਖੜ੍ਹੇ ਸੀ, ਉਹ ਵੀ ਜੜ੍ਹਾਂ ਤੋਂ ਪੁੱਟ ਸੁੱਟੇ ਨੇ। ਅਕਸਰ ਜਦੋਂ ਛੋਟੇ ਹੁੰਦੇ ਸੀ, ਕਹਿੰਦੇ ਹੁੰਦੇ ਸੀਗੇ ਵੀ ਇਹ ਜਿਹੜੀ ਹਵਾ ਹੈਗੀ ਵੀ ਇਹਦੇ ਵਿੱਚ ਕੋਈ ਜਿੰਨ ਭੂਤ ਹੁੰਦਾ, ਪਰ ਜਦੋਂ ਦੇਖਿਆ ਤਾਂ ਸੱਚਮੁੱਚ ਇੱਦਾਂ ਹੀ ਲੱਗਿਆ ਕਿ ਵਾਕਿਆ ਹੀ ਇਹਦੇ ਵਿੱਚ ਕੋਈ ਚੀਜ਼ ਹੈ। ਲੱਗਦਾ ਸੀਗਾ ਕਿ ਜਿਹੜੇ ਇਹ ਵੱਡੀਆਂ ਵੱਡੀਆਂ ਆਪਣੇ ਕੋਠੀਆਂ ਮਹਿਲ ਪਾਏ ਨੇ ਵੀ ਇਹ ਸਾਰਾ ਕੁਝ ਤਹਿਸ ਨਹਿਸ ਸਕਿੰਟਾਂ ਦੇ ਵਿੱਚ ਹੋ ਜਾਵੇਗਾ, ਕਿਉਂਕਿ ਵਾਹਿਗੁਰੂ ਜੀ ਦੇ ਅੱਗੇ ਕਿਸੇ ਦਾ ਕੋਈ ਚਾਰਾ ਨਹੀਂ ਚੱਲਦਾ। ਸਾਇੰਟਿਸਟ ਕਹਿੰਦੇ ਨੇ ਵੀ ਹਾਂ, ਪਰਮਾਤਮਾ ਨਾਂ ਦੀ ਕੋਈ ਚੀਜ਼ ਹੈ ਨਹੀਂ, ਪਰ ਜਿਹੜਾ ਕਿ ਇਹ ਤੂਫਾਨ, ਹਨੇਰੀਆਂ, ਐਡੇ ਐਡੀਆਂ ਬਿਲਡਿੰਗਾਂ ਇੱਕ ਸਕਿੰਟਾਂ ਦੇ ਵਿੱਚ ਤਹਿਸ ਨਹਿਸ ਹੋ ਜਾਂਦੀਆਂ ਨੇ, ਤਾਂ ਇਸ ਨੂੰ ਨਾ ਸਾਇੰਸ ਰੋਕ ਸਕਦੀ ਹੈ ਅਤੇ ਨਾ ਹੀ ਸਾਇੰਸ ਦੇ ਬਣਾਏ ਹੋਏ ਜੋ ਪ੍ਰੋਜੈਕਟ ਨੇਗੇ ਨਾ ਉਹ ਰੋਕ ਸਕਦੇ ਨੇ। ਫਿਰ ਬਾਅਦ ਦੇ ਵਿੱਚ ਆਪਾਂ ਸਿਰਫ ਐਂ ਕਹਿਣ ਜੋਗੇ ਹਾਂ ਕਿ ਵਾਹਿਗੁਰੂ ਜੋ ਕਰਦਾ ਹੈ ਉਹ ਉਸੇ ਦੀ ਰਜ਼ਾ ਹੈ। ਰਜ਼ਾ ਤਾਂ ਫਿਰ ਹੋਣੀ ਹੀ ਹੈ ਜਦੋਂ ਕਿ ਆਪਣਾ ਕੋਈ ਚਾਰਾ ਨਹੀਂ ਚੱਲਦਾ, ਪਰ ਪਹਿਲਾਂ ਆਪਾਂ ਵਾਹਿਗੁਰੂ ਜੀ ਦੀ ਹੋਂਦ ਨੂੰ ਮੰਨਣ ਲਈ ਤਿਆਰ ਨਹੀਂ। ਪਰ ਕਹਿੰਦੇ ਨੇ ਜਦੋਂ ਆਪਾਂ ਸ੍ਰਿਸ਼ਟੀ ਦੇ ਨਾਲ ਹੈ ਨਾ ਛੇੜਛਾੜ ਕਰਦੇ ਹਾਂ ਤਾਂ ਉਹਦਾ ਖਮਿਆਜਾ ਤਾਂ ਆਪਾਂ ਨੂੰ ਭੁਗਤਣਾ ਹੀ ਪੈਣਾ ਹੈ। ਜੋ ਆਪਾਂ ਬੀਜ ਰਹੇ ਹਾਂ ਉਹੀ ਆਪਾਂ ਵੱਢਾਂਗੇ। ਅਕਸਰ ਤੁਸੀਂ ਦੇਖਿਆ ਹੋਣਾ ਕਿ ਕਹਿੰਦੇ ਨੇ ਵੀ ਇਹ ਜਿਹੜਾ ਯੁੱਗ ਹੈਗਾ ਖਤਮ ਹੋਣ ਵਾਲੇ ਦੇ ਵਿੱਚ ਬਹੁਤ ਕਤਲੇਆਮ ਹੋਣੇ ਆ, ਬਾਰਾਂ ਬਾਰਾਂ ਕੋਹ 'ਤੇ ਦੀਵੇ ਜਗਣੇ ਆ। ਇਹ ਕਿਸੇ ਨੂੰ ਨਹੀਂ ਪਤਾ ਹੈ ਨਾ ਵੀ ਕਦੋਂ ਕੀ ਹੋਣਾ, ਕਿਉਂਕਿ ਵਾਹਿਗੁਰੂ ਜੀ ਨੇ ਸ੍ਰਿਸ਼ਟੀ ਜਦੋਂ ਸਾਜੀ ਸੀ ਨਾ ਉਸਦਾ ਕਿਸੇ ਨੇ ਸ਼ੁਰੂਆਤ ਦਾ ਪਤਾ ਨਾ ਅੰਤ ਦਾ ਪਤਾ। ਦੇਖੋ ਕਿੱਡੇ ਕਿੱਡੇ ਵੱਡੇ ਵੱਡੇ ਹੈ ਨਾ ਇਹ ਜਿਹੜੇ ਟਾਵਰ ਸੀ, ਜਿਹੜੇ ਕਿ ਇਨਸਾਨ ਨੇ ਲਗਾਏ ਸੀ ਵੀ ਹਾਂ ਮੈਂ ਇਸ ਨੂੰ ਬਹੁਤ ਹੀ ਟੈਕ ਟੈਕਨੋਲੋਜੀ ਹੈ ਨਾ ਵਰਤੀ ਸੀ ਵੀ ਅਸੀਂ ਇਸ ਨੂੰ ਕੁਛ ਨਹੀਂ ਹੁੰਦੇ, ਪਰ ਵਾਹਿਗੁਰੂ ਜੀ ਦੇ ਅੱਗੇ ਕਿਸੇ ਦੀ ਨਹੀਂ ਚੱਲਦੀ। ਸਕਿੰਟਾਂ ਦੇ ਵਿੱਚ ਪੱਤਿਆਂ ਵਾਂਗੂ ਇਹਨਾਂ ਨੂੰ ਢਹਿ ਢੇਰੀ ਕਰਤਾ। ਅਤੇ ਕਲਯੁੱਗ ਦੇ ਵਿੱਚ ਕੀ ਹੋਣ ਵਾਲਾ ਹੈ, ਆਓ ਆਪਾਂ ਵੀਡੀਓ ਦੇ ਵਿੱਚ ਜਾਣਦੇ ਹਾਂ ਕਿ ਸੱਚਮੁੱਚ ਹੀ ਕਲਯੁੱਗ ਦਾ ਅੰਤ ਹੋ ਕੇ ਸਤਯੁੱਗ ਸ਼ੁਰੂ ਹੋਣ ਵਾਲਾ ਹੈ ਅਤੇ ਕੀ ਹਿਮਾਲਿਆ ਪਰਬਤ 'ਤੇ ਹਲਚਲ ਹੋਈ ਹੈ ਅਤੇ ਕੀ ਕੀ ਅੱਗੇ ਹੋਣ ਵਾਲਾ ਹੈ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਇਸ ਤਰੀਕੇ ਦੀਆਂ ਹੋਰ ਜਿੰਨੀਆਂ ਵੀ ਵੀਡੀਓ ਹੋਣਗੀਆਂ ਆਪਾਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਾਂ, ਪਰ ਡਰਨ ਦੀ ਜ਼ਰੂਰਤ ਨਹੀਂ, ਸਿਰਫ ਵਾਹਿਗੁਰੂ ਜੀ ਨੂੰ ਸਮ
ਸਾਰੇ ਭੈਣ ਭਰਾਵਾਂ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਇਹ ਦੁਨੀਆ ਖਤਮ ਹੋਣ ਦਾ ਅੱਜ ਤੋਂ ਨਹੀਂ ਹੈਗਾ, ਸਦੀਆਂ ਤੋਂ ਚੱਲਿਆ ਆ ਰਿਹਾ ਹੈ, ਕਿਉਂਕਿ ਪਹਿਲਾਂ ਸਤਯੁਗ, ਤ੍ਰੇਤਾ ਯੁੱਗ, ਦੁਆਪਰ ਯੁੱਗ, ਜਿਹੜੀ ਕਿ ਤੁਸੀਂ ਅਕਸਰ ਸੁਣਦੇ ਹੋ ਵੀਡੀਓ ਦੇ ਵਿੱਚ ਕਿ ਕਿਤੋਂ ਕਿਸੇ ਚੀਜ਼ ਦੇ ਹਨਾ ਅੰਸ਼ ਮਿਲ ਰਹੇ ਨੇ, ਕਿਤੋਂ ਕਿਸੇ ਚੀਜ਼ ਦੇ ਅੰਸ਼ ਮਿਲ ਰਹੇ ਨੇ, ਜਿਵੇਂ ਕਿ ਦੁਆਪਰਾ ਨਗਰੀ ਦੇ ਕਹਿੰਦੇ ਨੇ ਵੀ ਸਮੁੰਦਰ ਦੇ ਵਿੱਚੋਂ ਅੰਸ਼ ਮਿਲ ਰਹੇ ਨੇ। ਤੁਸੀਂ ਜਿਹੜੀ ਹਿੰਦੂ ਧਰਮ ਦੇ ਹਨਾ ਇਹ ਪੜ੍ਹ ਕੇ ਦੇਖਿਓ ਇਤਿਹਾਸ ਬਾਰੇ ਜੋ ਵੀ ਹੈਗਾ, ਤੇ ਉਹਦੇ ਵਿੱਚ ਲਿਖਿਆ ਹੈਗਾ ਕਿ ਜਿਹੜੇ ਕ੍ਰਿਸ਼ਨ ਜੀ ਭਗਵਾਨ ਹੋਏ ਨੇ ਨਾ, ਉਹਨਾਂ ਨੇ ਜਦੋਂ ਬਹੁਤ ਪਾਪ ਵੱਧ ਗਿਆ ਨਾ, ਤਾਂ ਦੁਆਪਰਾ ਨਗਰੀ ਸੀ ਜਿਹੜੀ ਉਹਨਾਂ ਦੀ, ਉਹਨੂੰ ਪੂਰੀ ਨੂੰ ਹਨਾ ਪਾਣੀ ਦੇ ਵਿੱਚ ਸਮਾ ਲਿਆ ਸੀ। ਕਹਿੰਦੇ ਜਿੰਨੀ ਵਾਰ ਵੀ ਯੁੱਗਾਂ ਦਾ ਅੰਤ ਹੋਇਆ ਹੈਗਾ, ਮਹਾਂਪੁਰਸ਼ਾਂ ਤੋਂ ਸੁਣਨ ਦੇ ਵਿੱਚ ਆਉਂਦਾ, ਇਤਿਹਾਸ ਦੇ ਵਿੱਚ ਪਿੱਛੋਂ ਹਨਾ, ਆਪਾਂ ਅਗਰ ਪੜ੍ਹੀਏ ਤਾਂ ਡੂੰਘਾਈ ਦੇ ਨਾਲ ਤੁਹਾਨੂੰ ਪਤਾ ਚੱਲੇਗਾ ਕਿ ਜਿੰਨੀ ਵਾਰ ਵੀ ਦੁਨੀਆ ਖਤਮ ਹੋਈ ਹੈ ਤਾਂ ਜਲ ਦੇ ਨਾਲ ਹੀ ਹੋਈ ਹੈ, ਪਾਣੀ ਦੇ ਨਾਲ ਹੀ ਹੋਈ ਹੈ। ਕਿਉਂਕਿ ਇਹ ਤਾਂ ਆਪਾਂ ਨੂੰ ਪਤਾ ਹੀ ਹੈ ਵੀ ਆਪਣਾ ਤਿੰਨ ਗੁਣਾ ਹਿੱਸਾ ਜਲ ਹੈਗਾ। ਹੁਣ ਆਪਾਂ ਨੇ ਧਰਤੀ ਦੇ ਨਾਲ ਇੰਨਾ ਖਿਲਵਾੜ ਕਰ ਰਹੇ ਹਾਂ, ਵਾਯੂ ਮੰਡਲ ਦੇ ਨਾਲ ਆਪਾਂ ਇੰਨਾ ਖਿਲਵਾੜ ਕਰ ਰਹੇ ਹਾਂ, ਕੁਦਰਤ ਦੇ ਨਾਲ, ਨੇਚਰ ਦੇ ਨਾਲ ਇੰਨਾ ਖਿਲਵਾੜ ਕਰ ਰਹੇ ਹਾਂ ਕਿ ਉਹਦਾ ਨਤੀਜਾ ਤਾਂ ਆਪਾਂ ਨੂੰ ਭੁਗਤਣਾ ਪੈਣਾ ਹੀ ਪੈਣਾ। ਅਕਸਰ ਜਿਵੇਂ ਕਿ ਆਪਾਂ ਬਹੁਤ ਸੁਣ ਰਹੇ ਹਾਂ ਵੀ ਹਨਾ ਕਲਯੁਗ ਦਾ ਅੰਤ ਹੋਣ ਵਾਲਾ ਹੈਗਾ, ਸਤਯੁਗ ਸ਼ੁਰੂ ਹੋਊਗਾ, ਇਹ ਹੋਊਗਾ, ਇਹ ਹੋਊਗਾ। ਦੇਖੋ, ਯੁੱਗ ਸ਼ੁਰੂ ਤੋਂ ਬਦਲਦੇ ਆਏ ਨੇ ਤੇ ਬਦਲਦੇ ਰਹਿਣਗੇ। ਇਹਦੇ ਵਿੱਚ ਨਾ ਸਾਇੰਸ ਕੁਝ ਕਰ ਸਕਦੀ ਹੈ, ਨਾ ਆਪਾਂ ਕੁਝ ਕਰ ਸਕਦੇ ਹਾਂਗੇ। ਪਰ ਇੱਕ ਥੋੜੇ ਜਿਹੇ ਜਿਵੇਂ ਕਿ ਅਫਵਾਹਾਂ ਉੱਡਦੀਆਂ ਹੁੰਦੀਆਂ ਨੇ ਜਾਂ ਕੋਈ ਮਹਾਂਪੁਰਸ਼ਾਂ ਦੀਆਂ ਦੱਸੀਆਂ ਹੋਈਆਂ ਗੱਲਾਂ ਨੇ, ਤੇ ਅਗਰ ਆਪਾਂ ਉਹਨਾਂ ਤੇ ਥੋੜਾ ਜਿਹਾ ਯਕੀਨ ਕਰਾਂਗੇ ਨਾ, ਤਾਂ ਕਹਿੰਦੇ ਜੇ ਸਾਹਿਬ ਮਨੋਂ ਨਾ ਬਿਸਰੇ ਤਾਂ ਸਹਿਲਾ ਮਰਨਾ ਹੋਏ। ਦੇਖੋ, ਜਾਣਾ ਦੁਨੀਆ ਤੋਂ ਸਭ ਨੇ ਹੈ, ਚੰਗੇ ਕਰਮ ਕਰਕੇ ਜਾਵਾਂਗੇ ਤਾਂ ਚਾਰ ਮਗਰੋਂ ਯਾਦ ਵੀ ਕਰਦੇ ਨੇ ਵੀ ਹਾਂ ਬਹੁਤ ਚੰਗਾ ਸੀ, ਨਹੀਂ ਤਾਂ ਗਾਲਾਂ ਹੀ ਕੱਢਦੇ ਆ ਨਾ ਵੀ ਜਿਹੇ ਜਿਹਾ ਆਇਆ ਉਹੇ ਜਿਹਾ ਤੁਰ ਗਿਆ। ਚਾਹੇ ਕਿਸੇ ਨੂੰ ਇਹ ਗੱਲਾਂ ਨਾ ਅਕਸਰ ਕਹਿੰਦੇ ਨੇ, ਕਹਿੰਦੇ ਜਿਹੜਾ ਕੋਈ ਚੰਗੀ ਗੱਲ ਕਰਦਾ ਨਾ ਉਹ ਕਿਸੇ ਨੂੰ ਪਸੰਦ ਨਹੀਂ ਹੁੰਦੀ। ਜੇ ਅੱਜ ਮੈਨੂੰ ਇੱਕ ਭੈਣ ਦਾ ਮੈਸੇਜ ਆਇਆ, ਕਹਿੰਦੀ ਅੰਧ ਵਿਸ਼ਵਾਸ ਫੈਲਾਉਣ ਵਾਲੇ ਕਹਿੰਦੀ ਬਹੁਤ ਚੈਨਲ ਹੋ ਗਏ ਹੈਗੇ। ਚੰਗੀ ਗੱਲ ਤਾਂ ਕੋਈ ਘਰੇ ਦੱਸਦਾ ਉਹ ਨਹੀਂ ਪਸੰਦ ਹੈਗੀ, ਦੂਸਰਿਆਂ ਤੋਂ ਆਪਾਂ ਨੂੰ ਕਿੱਥੇ ਪਸੰਦ ਨਹੀਂਗੀ। ਚਲੋ ਇਹ ਆਪੋ ਆਪਣੀ ਸੋਚ ਹੈਗੀ। ਜਿਹੜੇ ਭੈਣ ਭਰਾ ਸਿਆਣੇ ਨੇ, ਜਿਨ੍ਹਾਂ ਨੂੰ ਪਤਾ ਹੈ ਵੀ ਜ਼ਿੰਦਗੀ ਦੇ ਵਿੱਚ ਕੀ ਹੈਗਾ, ਜ਼ਿੰਦਗੀ ਕਿਵੇਂ ਖਤਮ ਹੋਣੀ ਹੈ, ਜ਼ਿੰਦਗੀ ਕਿਵੇਂ ਹੋਣੀ ਹੈ, ਕਿਵੇਂ ਵਾਹਿਗੁਰੂ ਜੀ ਨੇ ਸਾਜਿਆ, ਇਹ ਵਾਹਿਗੁਰੂ ਜੀ ਜਾਣਦੇ ਨੇ। ਆਪਾਂ ਕੁਝ ਨਹੀਂ ਕਹਿ ਸਕਦੇ ਵੀ ਕੱਲ ਨੂੰ ਹੋਊ ਪਰਸੋਂ ਨੂੰ, ਪਰ ਕੁਝ ਅਸਾਰ ਲੱਗ ਜਾਂਦੇ ਨੇ। ਜਿਵੇਂ ਕਿ ਹੁਣ ਕਹਿ ਰਹੇ ਸੀਗੇ ਵੀ ਦੋ ਹਜ਼ਾਰ ਪੱਚੀ ਦੇ ਮਾਰਚ ਤੋਂ ਬਾਅਦ ਵੀ ਇਦਾਂ ਹਾਹਾਕਾਰ ਮਚਣੀ ਹੈ, ਉਹ ਸ਼ੁਰੂ ਹੋ ਚੁੱਕਿਆ ਹੈ। ਆ ਚਾਰ ਪੰਜ ਦਿਨ ਹੋ ਗਏ ਇੰਨੀ ਹਨੇਰੀ ਤੇਜ਼ ਆਈ ਹੈ, ਮੈਂ ਪਿੱਛੇ ਤੁਹਾਨੂੰ ਉਹਦਾ ਤਾਂਡਵ ਦਿਖਾ ਵੀ ਚੁੱਕੀ ਹਾਂ। ਇਹ ਵੀ ਲਾ ਲਓ ਤੁਸੀਂ ਵੀ ਸਾਡੇ ਏਰੀਏ ਦੇ ਵਿੱਚ ਇੰਨਾ ਜ਼ਿਆਦਾ ਨੁਕਸਾਨ ਹੋਇਆ, ਦਰਖਤ ਜਿਹੜੇ ਕਿ ਬਹੁਤ ਵੱਡੇ ਵੱਡੇ ਪੁਰਾਣੇ ਦਰਖਤ ਸੀ ਨਾ, ਉਹਨਾਂ ਦੇ ਜੜ੍ਹਾਂ ਤੋਂ ਪੱਟਤੇ। ਜਦੋਂ ਛੋਟੇ ਹੁੰਦੇ ਸੀ ਨਾ ਬਜ਼ੁਰਗ, ਛੋਟੇ ਦਾਦਾ ਦਾਦੀ ਅੱਗੇ ਕਹਿੰਦੇ ਹੁੰਦੇ ਸੀਗੇ ਵੀ ਜਿਹੜੀ ਇਹ ਹਵਾ ਹੁੰਦੀ ਹੈ ਨਾ, ਇਹਦੇ 'ਚ ਭੂਤ ਪ੍ਰੇਤ ਹੁੰਦੇ ਆ, ਪਰ ਯਕੀਨ ਨਹੀਂ ਹੁੰਦਾ ਸੀ ਉਸ ਟਾਈਮ। ਪਰ ਜਦੋਂ ਹਨੇਰੀ ਵਗੈਰਾ ਤੂਫਾਨ ਦਾ ਇਦਾਂ ਦਾ ਤਾਂਡਵ ਦੇਖਦੇ ਆ ਨਾ, ਤਾਂ ਸੱਚਮੁੱਚ ਹੀ ਲੱਗਦਾ ਵੀ ਇਹਦੇ ਵਿੱਚ ਨਾ ਕੋਈ ਭੂਤ ਪ੍ਰੇਤਾਂ ਵਾਂਗੂ, ਜਿਵੇਂ ਹੁਣ ਆਪਾਂ ਕਹਿ ਦਿੰਦੇ ਵੀ ਆਪਾਂ ਬਹੁਤ ਵੱਡੀਆਂ ਵੱਡੀਆਂ ਕੋਠੀਆਂ ਪਾ ਲਈਆਂ, ਮਜ਼ਬੂਤ ਪਾ ਲਈਆਂ, ਪਰ ਤੁਹਾਨੂੰ ਪਤਾ ਵੀ ਤਾਂਸ ਦੇ ਪੱਤਿਆਂ ਵਾਂਗੂ ਸਭ ਕੁਝ ਵਿਖਰ ਜਾਂਦਾ ਹੈ ਨਾ। ਇਹ ਕੋਠੀਆਂ ਕਾਰਾਂ ਕੁਝ ਨਹੀਂ ਹੁੰਦੀਆਂ, ਪਰ ਜੇ ਵਾਹਿਗੁਰੂ ਜੀ ਦਾ ਆਪਾਂ ਸਿਮਰਨ ਕਰਦੇ ਆ ਨਾ, ਤਾਂ ਮੈਂ ਤੁਹਾਨੂੰ ਆਪਣੀ ਘਰ ਦੀ ਪਿੱਛੋਂ ਵੀਡੀਓ ਦਿਖਾਈ ਹੈਗੀ ਕਿ ਸਾਡੀਆਂ ਗੱਡੀਆਂ ਮੋਟਰਸਾਈਕਲ ਨੀਚੇ ਖੜੇ ਸੀ, ਉਹ ਉਦਾਂ ਦੇ ਉਦਾਂ ਸਹੀ ਸਲਾਮਤ ਰਹੀ, ਕਿਸੇ ਤੇ ਝਰੀਟ ਵੀ ਨਹੀਂ ਵੱਜੀ। ਤੇ ਉੱਪਰੋਂ ਦੇਖੋ ਸਾਡੇ ਕਿੰਨਾ ਨੁਕਸਾਨ ਹੈ ਨਾ ਵੀ ਇੱਟਾਂ ਡਿੱਗੀਆਂ, ਨਹੀਂ ਤਾਂ ਇੱਟਾਂ ਡਿੱਗਣ ਨਾਲ ਸਭ ਕੁਝ ਹੀ ਖਤਮ ਹੋ ਸਕਦਾ ਸੀਗਾ ਨਾ। ਪਰ ਵਾਹਿਗੁਰੂ ਜੀ ਕਹਿੰਦੇ ਆਪਣੇ ਜਿਹੜੇ ਪਿਆਰੇ ਨੇ ਨਾ, ਜਿਹੜਾ ਉਹਨਾਂ ਦੇ ਚਾਹੇ ਆਪਾਂ ਨਲਾਇਕ ਬੱਚੇ ਆ, ਪਰ ਫਿਰ ਵੀ ਉਹਨਾਂ ਨੂੰ ਹੱਥ ਦੇ ਕੇ ਰੱਖਿਆ ਕਰਦੇ ਨੇ। ਮੈਂ ਤਾਈਓ ਕਹਿੰਦੀ ਹੁੰਦੀ ਆ ਵੀ ਜਿਸ ਠਾਕੁਰ ਸਿਓ ਨਾਹੀ ਚਾਰਾ, ਤਿਸ ਕੋ ਕੀਜੈ ਸਦ ਨਮਸਕਾਰਾ। ਕਹਿੰਦੇ ਜਦੋਂ ਵੀ ਤੁਸੀਂ ਕੋਈ ਬਿਪਤਾ ਦੇ ਵਿੱਚ ਆ ਜਾਓ ਨਾ, ਤਾਂ ਸਿਮਰਨ ਕਰਨ ਲੱਗ ਜਾਓ।
ਤਾਂ ਵਾਹਿਗੁਰੂ ਜੀ ਉਸ ਸੂਲੀ ਨੂੰ ਸੂਲ ਬਣਾ ਕੇ ਕੱਟ ਦਿੰਦੇ ਨੇ। ਠੀਕ ਹੈ ਵੀ ਆਪਣੇ ਕਰਮਾਂ ਦੇ ਆਪਾਂ ਨੂੰ ਦੁੱਖ ਆਉਂਦੇ ਆ, ਪਰ ਉਹ ਦੁੱਖ ਥੋੜੇ ਹੋ ਜਾਂਦੇ ਆ। ਆਉਣ ਵਾਲਾ ਸਮਾਂ ਦੇਖੋ ਬਹੁਤ ਭਿਆਨਕ ਆਉਣਾ ਹੈਗਾ, ਸ਼ੁਰੂ ਵੀ ਹੋ ਚੁੱਕੇ। ਦੇਖੋ ਅੱਗਾਂ ਲੱਗਣੀਆਂ, ਤੂਫਾਨ ਆਉਣੇ, ਹੜ੍ਹ ਆਉਣੇ। ਆ ਚੰਡੀਗੜ੍ਹ ਦੇ ਵਿੱਚ ਰਾਤ ਨੂੰ ਦੇਖੋ ਕਿੰਨਾ ਨੁਕਸਾਨ ਹੋਇਆ। ਤੇ ਇਧਰ ਸੰਗਰੂਰ ਆਪਣੇ ਜਦੋਂ ਆਪਾਂ ਆਉਣੇ ਆ ਨਾ, ਬਹੁਤ ਸੋਹਣਾ ਆਲੀਸ਼ਾਨ, ਜਿਵੇਂ ਕਿ ਚੰਡੀਗੜ੍ਹ ਦੇ ਵਿੱਚ ਮਾਲ ਨੇ ਨਾ, ਇਦਾਂ ਬਣਾਏ ਹੋਏ ਹੈਗੇ ਇੱਥੇ, ਬਹੁਤ ਸੋਹਣਾ ਉਹਨਾਂ ਨੇ ਬਣਾਇਆ ਸੀ, ਪਰ ਉਹ ਨਾ ਤਿਨਕਾ ਤਿਨਕਾ ਕਰਤਾ, ਕੰਚ ਨੀਚੋਂ ਗੱਡੀਆਂ ਦੇ ਟਾਇਰ ਵੀ ਨਿਕਲ ਕੇ ਚਲੇ ਗਏ। ਵੀ ਇੰਨਾ ਹਜੇ ਵੀ ਜੇ ਆਪਾਂ ਕਹਿੰਦੇ ਆ ਵੀ ਉਹੀ ਮਾਰੀ ਜਾਂਦੀਆਂ ਨੇ, ਤਾਂ ਚੈਨਲ ਵਾਲੇ ਤਾਂ ਉਹੀ ਮਾਰੀ ਜਾਂਦੇ ਨੇ, ਇਹ ਉਹੀ ਡਰਾਈ ਜਾਂਦੇ ਨੇ, ਤਾਂ ਇਦਾਂ ਇਦਾਂ ਹਨਾ। ਫਿਰ ਕਹਿੰਦੇ ਹੁੰਦੇ ਨੇ, ਕਹਿੰਦੇ ਅੱਗਾ ਦੇਖ ਨਾ ਚੱਲੇ ਪਿੱਛੋਂ ਪਛਤਾਏ। ਕਹਿੰਦੇ ਉਹ ਆਜੜੀ ਵਾਲੀ ਗੱਲ ਸੁਣੀ ਹੈ ਨਾ ਤੁਸੀਂ ਨੇ, ਜਿੱਦਣ ਉਹਨੂੰ ਸ਼ੇਰ ਖਾਣ ਆਇਆ ਉਦਣ ਕਿਸੇ ਨੇ ਯਕੀਨ ਨਹੀਂ ਕੀਤਾ, ਕਹਿੰਦੇ ਉਹ ਪਹਿਲਾਂ ਰੌਲਾ ਪਾਉਂਦਾ ਗਿਆ। ਉਹੀ ਕੰਮ ਹੈਗਾ ਵੀ ਪਲੀਜ਼ ਪਹਿਲਾਂ ਥੋੜਾ ਜਿਹਾ ਠੀਕ ਹੈ ਵੀ ਸੰਭਲ ਜਾਓ। ਜੇ ਆਪਣਾ ਆਉਣ ਵਾਲਾ ਭਵਿੱਖ ਹੈ, ਆਪਾਂ ਨੂੰ ਪਤਾ ਹੈ ਵੀ ਇਦਾਂ ਹੋ ਸਕਦਾ ਹੈ, ਚਾਹੇ ਹੋਵੇ ਚਾਹੇ ਨਾ ਹੋਵੇ। ਹੁਣ ਆਪਾਂ ਐਫ ਡੀਆਂ ਕਰਾਉਣੇ ਆ, ਪੈਸੇ ਜਮ੍ਹਾਂ ਕਰਦੇ ਆ, ਥੋੜੀ ਥੋੜੀ ਬਚਤ ਕਰਕੇ ਆਪਾਂ ਕਾਹਦੇ ਵਾਸਤੇ? ਵੀ ਆਪਣਾ ਫਿਊਚਰ ਆਪਾਂ ਹਨਾ ਸਿਕਿਉਰ ਹੋ ਜੇ। ਜੇ ਆਪਾਂ ਕਹੀਏ ਬਿਲਾ ਦੇਖੀ ਜਾਊ ਜਿਹੜਾ ਕੁਝ ਹੋਊਗਾ, ਇਦਾਂ ਦੇ ਵੀ ਹੈਗੇ ਨੇ, ਪਰ ਉਹ ਬੁਢੇਪੇ ਦੇ ਵਿੱਚ ਜਾ ਕੇ ਥਾਂ ਥਾਂ ਰੁਲਦੇ ਆ। ਇਹੀ ਅੱਜ ਮੇਰਾ ਕਹਿਣ ਦਾ ਭਾਵ ਹੈ ਕਿ ਸਮਾਂ ਚਾਹੇ ਠੀਕ ਹੈ ਵੀ ਯੁੱਗ ਬਦਲਦੇ ਆਏ ਨੇ ਤੇ ਬਦਲਣਗੇ ਵੀ। ਸਭ ਤੋਂ ਪਹਿਲਾਂ ਮਹਾਂਪੁਰਸ਼ ਦੱਸਦੇ ਨੇ ਕਿ ਸਭ ਤੋਂ ਪਹਿਲਾਂ ਜਦੋਂ ਦੁਨੀਆ ਨੇ ਖਤਮ ਹੋਣਾ ਤਾਂ ਸਭ ਤੋਂ ਪਹਿਲਾਂ ਜਿਹੜੇ ਧਾਰਮਿਕ ਸਥਾਨ ਨੇ ਉਹ ਖਤਮ ਹੋਣਗੇ। ਤੁਸੀਂ ਇਹ ਕਈ ਦਿਨਾਂ ਤੋਂ ਰੌਲਾ ਪੈ ਰਿਹਾ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਕਿ ਮੰਦਿਰ ਦਾ ਨਾ ਧਵਜ ਜਿਹੜਾ ਕਿ ਝੰਡੇ ਝੁਲਾਏ ਹੁੰਦੇ ਆ ਨਾ ਮੰਦਰਾਂ ਦੇ ਉੱਪਰ, ਉਹ ਨੂੰ ਲੈ ਕੇ ਕੋਈ ਪੰਛੀ ਹੈ ਨਾ, ਇੱਲ ਹੈਗੀ, ਉਹ ਉੜ ਗਈ ਹੈ। ਕਹਿੰਦੇ ਸਭ ਤੋਂ ਪਹਿਲਾਂ ਜਦੋਂ ਦੁਨੀਆ ਦਾ ਅੰਤ ਤੇ ਦੁਨੀਆ ਦਾ ਖਾਤਮਾ ਹੋਣਾ ਹੈ, ਸਭ ਤੋਂ ਪਹਿਲਾਂ ਜਿਹੜੇ ਧਰਮ ਸਥਾਨ ਨੇ ਉਹਨਾਂ ਨੇ ਅਲੋਪ ਹੋ ਜਾਣਾ ਹੈ। ਤੇ ਹੁਣ ਆਹ ਨਿਸ਼ਾਨ ਸਾਹਿਬ ਦੇਖ ਲਓ ਤੁਸੀਂ, ਜਿਹੜੀ ਕਿ ਹਨੇਰੀ ਆਈ ਇਹਦੇ ਵਿੱਚ ਨਿਸ਼ਾਨ ਸਾਹਿਬਾਂ ਜੀ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਜਿਹੜੇ ਕਿ ਚੋਲਾ ਸਾਹਿਬ ਸੀਗੇ ਉਹ ਫਟ ਗਏ, ਨਿਸ਼ਾਨ ਸਾਹਿਬ ਡਿੱਗ ਗਏ ਹੈ, ਬਹੁਤ ਜ਼ਿਆਦਾ ਹਨਾ ਇਦਾਂ ਦਾ ਹੋਇਆ ਹੈਗਾ। ਤੇ ਅੱਜ ਤੁਸੀਂ ਦੇਖ ਲਓ ਦੁਨੀਆ ਤੇ ਭੇਖ ਦੇ ਵਿੱਚ ਇੰਨੇ ਜ਼ਿਆਦਾ ਤੁਰੇ ਫਿਰਦੇ ਆ ਹਨਾ, ਤੁਹਾਨੂੰ ਬ੍ਰਹਮ ਗਿਆਨੀ ਕੋਈ ਨਹੀਂ ਮਿਲਣਾ। ਤੇ ਹਿਮਾਲਿਆ ਪਰਬਤ ਤੇ ਤੁਹਾਨੂੰ ਪਤਾ ਹੀ ਹੈ ਵੀ ਆਪਣੇ ਹਨਾ ਬਹੁਤ ਜ਼ਿਆਦਾ ਬਰਫ਼ ਹੈਗੀ ਉੱਥੇ ਜੰਮੀ ਹੋਈ, ਪਰ ਕਹਿੰਦੇ ਵੀ ਜਿਹੜੀ ਉਧਰ ਬਰਫ਼ ਹੈਗੀ ਨਾ ਗਲੇਸ਼ੀਅਰ ਦੇ ਵਿੱਚ, ਜਿਹੜੀ ਕਿ ਉਹ ਬਰਫ਼ ਅਗਰ ਖੁਰਨ ਲੱਗ ਗਈ ਤਾਂ ਕਹਿੰਦੇ ਵੀਹ ਵੀਹ ਫੁੱਟ ਪਾਣੀ ਆਪਣੀ ਪੂਰੇ ਹਿੰਦੁਸਤਾਨ ਦੇ ਵਿੱਚ ਫੈਲ ਸਕਦਾ। ਤਾਂ ਪਲੀਜ਼ ਇੱਕ ਤਾਂ ਕੁਦਰਤ ਦੇ ਨਾਲ ਖਿਲਵਾੜ ਕਰਨਾ ਬੰਦ ਕਰੋ, ਦਰਖਤ ਲਗਾਓ, ਜਿਹੜੇ ਕਿ ਆਪਾਂ ਪਾਣੀ ਹੈ ਹਨਾ ਉਹਨੂੰ ਥੋੜੀ ਜਿਹੀ ਬਚਤ ਕਰੀਏ। ਸੰਗਰੂਰ ਜ਼ਿਲ੍ਹੇ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਜ਼ਿਲ੍ਹਿਆਂ ਦੇ ਵਿੱਚ ਖਤਮ ਹੁੰਦਾ ਜਾ ਰਿਹਾ, ਜਿਹੜਾ ਕਿ ਸੋਕੇ ਦੀ ਮਾਰ ਹੋਣੀ ਹੈ, ਕਿਉਂਕਿ ਅਕਸਰ ਕਹਿ ਰਹੇ ਨੇ ਵੀ ਜਿਹੜਾ ਜਦੋਂ ਦੁਨੀਆ ਦਾ ਅੰਤ ਹੋਣਾ ਨਾ ਤਾਂ ਸਭ ਤੋਂ ਪਹਿਲਾਂ ਸੋਕਾ ਪੈਣਾ ਹੈ, ਕਾਲ ਪੈਣੇ ਨੇ, ਭੁੱਖਮਰੀ ਹੋਣੀ ਹੈ, ਇਨਸਾਨ ਨੇ ਇਨਸਾਨ ਨੂੰ ਮਾਰ ਕੇ ਖਾਣਾ ਹੈ, ਇਹ ਹੋਣਾ ਹੀ ਹੋਣਾ, ਕਿਉਂਕਿ ਇਨਸਾਨ ਖੁਦ ਹੀ ਆਪਦੇ ਪੈਰਾਂ ਤੇ ਕੁਲਹਾੜੀ ਮਾਰਿਆ, ਕਿਸੇ ਨੇ ਇਹਨੂੰ ਬਰਬਾਦ ਨਹੀਂ ਕਰਨਾ, ਇਹ ਖੁਦ ਹੀ ਹੋ ਜਾਣਾ ਹੈਗਾ।
ਦੇਖੋ, ਡਰਨ ਦੀ ਲੋੜ ਨਹੀਂ ਹੈਗੀ, ਕਿਉਂਕਿ ਆਏ ਆ ਦੁਨੀਆ ਤੇ ਜਾਣਾ ਸਭ ਨੇ ਹੈ ਇੱਕ ਦਿਨ, ਇੱਥੇ ਰਹਿਣਾ ਕਿਸੇ ਨੇ ਨਹੀਂ ਹੈਗਾ। ਤਾਂ ਇੱਥੇ ਆਪਾਂ ਆਏ ਆ ਤਾਂ ਚੰਗੇ ਕਰਮ ਕਮਾਈਏ, ਬੈਰ ਵਿਰੋਧ ਨੂੰ ਛੱਡੀਏ ਤੇ ਵਾਹਿਗੁਰੂ ਜੀ ਦਾ ਸਿਮਰਨ ਕਰੀਏ। ਚਾਹੇ ਆਪਾਂ ਹਿੰਦੂ ਧਰਮ ਨਾਲ ਜੁੜੇ ਹਾਂ, ਚਾਹੇ ਆਪਾਂ ਮੁਸਲਿਮ ਧਰਮ ਨਾਲ ਜੁੜੇ ਹਾਂ, ਚਾਹੇ ਆਪਾਂ ਸਿੱਖ ਧਰਮ ਨਾਲ ਜੁੜੇ ਹਾਂ, ਤਾਂ ਵਾਹਿਗੁਰੂ ਜੀ ਦਾ ਸਿਮਰਨ ਕਰੋ, ਤਾਂ ਕਿ ਕਹਿੰਦੇ ਜਦੋਂ ਆਪਾਂ ਨੇ ਅੱਗੇ ਜਾਣਾ ਤਾਂ ਥੋੜਾ ਜਿਹਾ ਨਾ, ਜਿਵੇਂ ਆਪਾਂ ਟ੍ਰੇਨ ਵਗੈਰਾ 'ਚ ਜਾਂਦੇ ਹਾਂ ਨਾ, ਕੋਈ ਭੋਜਨ ਲੈ ਕੇ ਜਾਂਦੇ, ਇਸੇ ਤਰੀਕੇ ਨਾਲ ਨਾਮ ਸਿਮਰਨ ਦਾ ਭੋਜਨ ਤੁਸੀਂ ਹੈ ਨਾ, ਕਿਉਂਕਿ ਜਦੋਂ ਆਪਾਂ ਮਰਦੇ ਆ ਨਾ, ਜਾਂਦੇ ਆ ਦੁਨੀਆ ਤੋਂ, ਤਾਂ ਆਪਣੇ ਨਾਲ ਕੁਝ ਨਹੀਂ ਜਾਂਦਾ। ਜਿਹੜੇ ਆਪਣੇ ਤਨ ਤੇ ਕੱਪੜੇ ਪਾਏ, ਜਿਹੜਾ ਸਰੀਰ ਹੈ ਇਹ ਵੀ ਨਹੀਂ ਹੈ ਨਾ ਜਾਂਦਾ ਹੈਗਾ। ਤਾਂ ਜਿਹੜਾ ਸਿਮਰਨ ਹੈ ਨਾ, ਸਿਰਫ ਉਹੀ ਤੁਹਾਨੂੰ ਸਹਾਈ ਹੈ। ਠੀਕ ਹੈ, ਕਮਾਈ ਕਰੋ, ਕਿਰਤ ਕਰਨੀ, ਆਪਣਾ ਸਾਰੇ ਆਪਣੇ ਪਰਿਵਾਰਾਂ ਨੂੰ ਪਾਲਣਾ, ਸਾਰਾ ਕੁਝ ਆਪਣਾ ਫਰਜ਼ ਨੇ, ਪਰ ਆਪਣੇ ਵਾਸਤੇ ਵੀ ਕੁਝ ਜੋੜ ਲਓ, ਸਿਮਰਨ ਕਰ ਲਓ, ਤਾਂ ਕਿ ਤੁਹਾਡਾ ਅੱਗੇ ਵਾਲਾ ਪਰਲੋਕ ਹੈ ਜਿਹੜਾ ਉਹ ਵੀ ਸੁਖਾਲਾ ਹੋ ਜੇ ਤੇ ਲੋਕ ਵੀ ਸੁਖਾਲਾ ਹੋ ਜੇ। ਤੇ ਅੱਜ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਚੀਜ਼ ਦੱਸੂੰਗੀ, ਜਿਵੇਂ ਕਿ ਬਹੁਤ ਤੁਸੀਂ ਆਪਣੇ ਚੈਨਲ ਤੇ ਹਨਾ ਦੇਖੀਆਂ ਹੋਣਗੀਆਂ, YouTube ਤੇ ਵੀ, Facebook ਤੇ ਵੀ, ਕਿ ਰਾਸ਼ਨ ਇਕੱਠਾ ਕਰ ਲਈਏ, ਇਦਾਂ ਹੋ ਜੂ, ਇਦਾਂ ਹੋ ਜੂ, ਇਦਾਂ ਹੋ ਜੂ। ਇਹ ਕਹਿਣ ਤੋਂ ਭਾਵ ਹੈ ਕਿ ਅਗਰ ਇਨਸਾਨ ਕੋਲੇ ਹਨਾ ਥੋੜੀ ਬਹੁਤੀ ਬਚਤ ਹੋਊਗੀ ਤਾਂ ਉਹ ਆਪਣਾ ਪਰਿਵਾਰ ਦਾ ਗੁਜ਼ਾਰਾ ਕਰ ਸਕਦਾ ਹੈ। ਮਹਾਂਪੁਰਸ਼ ਕੋਈ ਵੀ ਚੀਜ਼ ਕਹਿੰਦੇ ਹੁੰਦੇ ਨੇ, ਕਹਿੰਦੇ ਉਹਦੇ ਪਿੱਛੇ ਬਹੁਤ ਰਾਜ ਛੁਪੇ ਹੁੰਦੇ ਆ। ਜਿਵੇਂ ਕਿ ਤੁਹਾਨੂੰ ਕਿਹਾ ਵੀ ਛੇ ਮਹੀਨੇ ਦਾ ਰਾਸ਼ਨ ਤੁਸੀਂ ਹੈ ਨਾ ਇਕੱਠਾ ਕਰ ਲਓ, ਤਾਂ ਤੁਸੀਂ ਕੀ ਕਰੋਗੇ? ਉਹਦੇ ਵਾਸਤੇ ਮਿਹਨਤ ਕਰੋਗੇ। ਮਿਹਨਤ ਕਰੋਗੇ ਤਾਂ ਤੁਹਾਡੇ ਘਰ ਦੇ ਵਿੱਚ ਭੋਜਨ ਹੋਵੇਗਾ, ਆਪਾਂ ਨੂੰ ਖੁਸ਼ੀ ਵੀ ਹੁੰਦੀ ਹੈ, ਆਪਾਂ ਬੈਠ ਕੇ ਦਸ ਮਿੰਟ ਨਾ ਸਿਮਰਨ ਵੀ ਕਰ ਸਕਦੇ ਹਾਂ। ਕਹਿੰਦੇ ਜਿਹਦੀ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ। ਤਾਂ ਬਜ਼ੁਰਗਾਂ ਦੀਆਂ ਗੱਲਾਂ ਨੂੰ, ਬੇਵਕੂਫੀਆਂ ਬਜ਼ੁਰਗਾਂ ਦੀਆਂ ਗੱਲਾਂ ਨੂੰ, ਸਿਆਣਿਆਂ ਦੀਆਂ ਗੱਲਾਂ ਨੂੰ ਕਦੇ ਵੀ ਹੈ ਨਾ ਅਣਗਹਿਲਿਆ ਨਾ ਕਰਿਆ ਕਰੋ, ਉਹਨਾਂ ਨੂੰ ਉਹਦੇ ਪੱਲੇ ਬੰਨਿਆ ਕਰੋ। ਦੁਨੀਆ ਖਤਮ ਹੋਵੇ ਨਾ ਹੋਵੇ, ਪਰ ਕਰਮ ਚੰਗੇ ਕਮਾਓ, ਬੈਰ ਵਿਰੋਧ ਨੂੰ ਛੱਡੋ, ਸਾਰਿਆਂ ਦੇ ਨਾਲ ਪਿਆਰ ਦੇ ਨਾਲ ਰਹੋ। ਤੇ ਦੁਨੀਆ ਦੇ ਵਿੱਚ ਆਇਆ ਕਹਿੰਦੇ ਉਹ ਕਰਮ ਕਮਾ ਕੇ ਜਾਈਏ ਤੇ ਜਾਂਦਿਆਂ ਨੂੰ ਕਹਿੰਦੇ ਤੂੰ ਹੱਸੇ ਜੱਗ ਰੋਵੇ, ਤੂੰ ਆਇਆ ਸੀ ਕਹਿੰਦੇ ਤੂੰ ਹਾਂ ਰੋ ਰਿਹਾ ਸੀ ਜੱਗ ਹੱਸ ਰਿਹਾ ਸੀ, ਪਰ ਜਦੋਂ ਤੂੰ ਜਾਵੇਂ ਕਹਿੰਦੇ ਤੇਰੀਆਂ ਗੱਲਾਂ ਨਾ ਕਰਨ ਰੋਣ ਦਿਲੋਂ। ਦੇਖੋ, ਹਿਮਾਲਿਆ ਪਰਬਤ ਤੇ ਗਲੇਸ਼ੀਅਰ ਦੇ ਵਿੱਚ ਇੰਨੀ ਜ਼ਿਆਦਾ ਹਲਚਲ ਹੋ ਰਹੀ ਹੈਗੀ, ਨੀਚੋਂ ਕਹਿੰਦੇ ਜਿਹੜੇ ਜਵਾਲਾਮੁਖੀ ਨੇ ਉਹ ਫਟਣ ਤੇ ਨੇਗੇ, ਕਿਉਂਕਿ ਤਾਪਮਾਨ ਇੰਨਾ ਜ਼ਿਆਦਾ ਵੱਧ ਰਿਹਾ ਹੈ। ਇਸ ਵਾਰ ਕਹਿ ਰਹੇ ਨੇ ਵੀ ਜੂਨ ਜੁਲਾਈ ਦੇ ਵਿੱਚ ਇੰਨੀ ਜ਼ਿਆਦਾ ਗਰਮੀ ਪੈਣੀ ਹੈ ਕਿ ਬਰਦਾਸ਼ਤ ਤੋਂ ਬਾਹਰ ਹੋ ਜਾਣੀ ਹੈ। ਗਰਮੀ ਪਵੇਗੀ, ਤੁਹਾਨੂੰ ਪਤਾ ਹੈ ਵੀ ਫਿਰ ਆਪਣਾ ਸਰੀਰ ਹੈ ਜਿਹੜਾ ਆਪਾਂ ਨੇ ਇੰਨਾ ਸੋਹਲ ਕਰਕੇ ਏਸੀਆਂ ਦੇ ਵਿੱਚ ਰਹਿ ਰਹਿ ਕੇ ਨਾ ਕੰਮ ਆਪਾਂ ਨੇ ਛੱਡ ਦਿੱਤੇ ਹੈ, ਤੇ ਫਿਰ ਅੱਧੇ ਤਾਂ ਆਪਾਂ ਵੈਸੇ ਹੀ ਮਰ ਜਾਣਾ ਹੈਗਾ। ਤਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸਵੇਰੇ ਉੱਠ ਕੇ ਅੱਧਾ ਘੰਟਾ ਪੌਣਾ ਘੰਟਾ ਤੁਰਦੇ ਫਿਰਦੇ, ਚੱਲ ਤੁਹਾਡੇ ਕੋਲ ਸਵੇਰੇ ਨਹੀਂ ਟਾਈਮ ਹੈਗਾ, ਸ਼ਾਮ ਨੂੰ ਤਾਂ ਤੁਸੀਂ ਹੈ ਨਾ ਵਾਹਿਗੁਰੂ ਜੀ ਦਾ ਸਿਮਰਨ ਕਰੋ, ਚੰਗੇ ਕਰਮ ਕਰੋ, ਤੇ ਜਿਹਦੇ ਨਾਲ ਤੁਸੀਂ ਹੈ ਨਾ ਥੋੜੀ ਬਹੁਤੀ ਬਚਤ ਕਰਨੀ ਵੀ ਸਿੱਖੋ। ਕਿਉਂਕਿ ਅੱਜ ਕੱਲ ਮੈਂ ਦੇਖਿਆ ਸੀ, ਥੋੜੇ ਕੁ ਦਿਨ ਪਹਿਲਾਂ ਹੋਏ ਨੇ ਚੰਡੀਗੜ੍ਹ ਜਾ ਕੇ ਆਏ ਸੀਗੇ, ਇੰਨਾ ਬੁਰਾ ਹਾਲ ਹੋਇਆ ਪਿਆ। ਆਪਣੇ ਬੱਚਿਆਂ ਨੂੰ ਸੰਭਾਲੋ ਹਨਾ, ਬੱਚੇ ਮਾਂ-ਬਾਪ ਦੇ ਵੱਲ ਬਿਲਕੁਲ ਨਹੀਂ ਦੇਖ ਰਹੇ। ਜਾ ਕੇ ਨਾ ਇੰਨਾ ਮਨ ਖਰਾਬ ਹੋਇਆ। ਅਸੀਂ ਆਪਣਾ ਕਿਹਾ ਉਹ ਰੋਜ਼ ਗਾਰਡਨ, ਸ਼ਾਂਤੀ ਕੁੰਜ ਗਏ ਨਾ, ਫੋਰਨ ਕੰਟਰੀ ਵਾਲਿਆਂ ਨਾਲੋਂ ਵੀ ਆਪਣੇ ਬੱਚੇ ਅੱਗੇ ਲੰਘੇ ਪਏ ਨੇ। ਚਲੋ ਉਹਨਾਂ ਦਾ ਤਾਂ ਕਲਚਰ ਹੈ, ਪਰ ਇੱਕ ਜਿਹੜਾ ਸਿਆਣਾ ਮਾਂ-ਬਾਪ, ਜਿਵੇਂ ਕਿ ਆਪਾਂ ਹਨਾ ਸੰਸਕਾਰ ਲਾ ਲਓ ਵੀ ਆਪਣੇ ਪਿੰਡਾਂ ਵਾਲੇ ਹਨਾ, ਜਦੋਂ ਪੈ ਜਾਂਦੇ ਆ ਨਾ, ਇਦਾਂ ਦੇਖਦੇ ਆ ਨਾ, ਤਾਂ ਦਿਲ ਨਾਲ ਭੁੱਬਾਂ ਮਾਰ-ਮਾਰ ਰੋਂਦਾ ਵੀ ਅਸੀਂ ਬੱਚਿਆਂ ਨੂੰ ਕੀ ਬਣਾਉਣਾ ਚਾਹੁੰਦੇ ਆ। ਅਸੀਂ ਚਾਹੁੰਦੇ ਆ ਵੀ ਸਾਡੇ ਬੱਚੇ ਸਿੱਖੀ ਜਾਣ, ਸਾਡੇ ਬੱਚੇ ਹਨਾ ਜੋ ਜੋ ਮਤਲਬ ਕਿ ਅੱਗੇ ਜਾ ਕੇ ਨਾ ਕਾਮਯਾਬ ਹੋਣ, ਅੱਗੇ ਅਫਸਰ ਬਣਨ, ਅੱਗੇ ਡਾਕਟਰ ਬਣਨ, ਵੀ ਇਹ ਕਿੱਥੇ ਤੁਰ ਰਹੇ ਨੇ? ਕਿਉਂਕਿ ਕਾਮ ਨੇ ਤੇ ਕ੍ਰੋਧ ਨੇ ਇੰਨਾ ਜ਼ਿਆਦੇ ਵੱਧ ਜਾਣਾ ਅੱਗੇ, ਹਜੇ ਹੋਰ, ਹਜੇ ਤਾਂ ਬਹੁਤ ਘੱਟ ਹੈ, ਹਜੇ ਹੋਰ ਵੱਧ ਜਾਣਾ। ਤਾਂ ਉਸ ਲਈ ਬਿਹਤਰ ਹੈ ਕਿ ਆਪਣੇ ਬੱਚਿਆਂ ਨੂੰ, ਆਪਣੀ ਫੁਲਵਾੜੀ ਨੂੰ ਤੇ ਆਪਣੇ ਖੁਦ ਨੂੰ, ਪਰਿਵਾਰ ਨੂੰ, ਆਪਦੇ ਘਰ ਦੇ ਵਿੱਚ ਦੇਖੋ। ਮੇਰੀ ਹਰ ਰੋਜ਼ ਵੀਡੀਓ ਜਿਹੜੀ ਹੁੰਦੀ ਹੈ ਉਹ ਇਹੀ ਹੁੰਦੀ ਹੈ ਕਿ ਜਿਹੜੀ ਮੇਰੇ ਘਰ ਦੀਆਂ ਭੈਣਾਂ ਨੇ ਉਹ ਆਪਦੇ ਘਰ ਨੂੰ ਨਾ ਸਵਰਗ ਬਣਾ ਸਕਦੀਆਂ ਨੇ ਅਗਰ ਥੋੜੀ ਜਿਹੀ ਮਿਹਨਤ ਕਰੋ ਤੁਸੀਂ। ਤਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਪਣੇ ਪਰਿਵਾਰ ਵੱਲ ਦੇਖੋ, ਆਏ ਆ ਦੁਨੀਆ ਤੇ ਕੁਝ ਖੱਟ ਕੇ ਜਾਈਏ। ਤੇ ਜਿਹੜਾ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀ ਹੈ ਤਾਂ ਉਸ ਨੂੰ ਜ਼ਰੂਰ ਗ੍ਰਹਿਣ ਕਰਨਾ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।